ਝੂਠੀ ਪ੍ਰੀਤ, ਭਾਗ ਤੀਜਾ। ਜਿਵੇਂ ਮਾਤਾ ਬਿਮਾਰ ਬੱਚੇ ਨੂੰ ਤਸੱਲੀ ਦਿੰਦੀ ਹੈ, ਤਿਵੇਂ ਹੀ ਮੇਰੀ ਵਹੁਟੀ ਨੇ ਮੈਨੂੰ ਆਪਣੇ ਵੱਲ ਖਿੱਚ ਕੇ ਆਪਣੀ ਛਾਤੀ ਨਾਲ ਲਾਇਆ ਤੇ ਹੱਥਾਂ ਦੇ ਇਸ਼ਾਰਿਆਂ ਨਾਲ ਮੈਨੂੰ ਆਪਣੇ ਦਿਲ ਦੇ ਭਾਵ ਦੱਸਣ ਲੱਗੀ। ਘੜੀ-ਮੁੜੀ ਉਹ ਇਹੋ ਆਖਦੀ ਸੀ, "ਤੁਸੀਂ ਕੋਈ ਰੰਜ ਨਾ ਕਰੋ, ਜੋ ਕੁਝ ਹੋਇਆ ਚੰਗਾ ਹੋਇਆ। ਤੁਸੀਂ ਇਹ ਜਾਣ ਕੇ ਪ੍ਰਸੰਨ ਹੋਵੋਗੇ ਜੋ ਮੈਂ ਮਰਨ ਵੇਲੇ ਪ੍ਰਸੰਨ ਹਾਂ।" ਹੋਰ ਦਵਾਈ ਦੇਣ ਤੋਂ ਪਹਿਲਾਂ ਹੀ ਉਸ ਦੀ ਆਤਮਾ ਦੇਹ ਛੱਡ ਚੁੱਕੀ ਸੀ। ਮੇਰਾ ਵਿਆਹ ਸ਼ਾਮਾ ਨਾਲ ਹੋ ਗਿਆ। ਵਿਆਹ ਦੇ ਮਗਰੋਂ ਜਦੋਂ ਮੈਂ ਉਸ ਦੇ ਨਾਲ ਪਿਆਰ ਕਰਦਾ ਤਾਂ ਉਹ ਪ੍ਰਸੰਨ ਹੋਣ ਦੀ ਥਾਂ ਮੈਨੂੰ ਸ਼ੱਕ ਨਾਲ ਵੇਖਦੀ। ਇਨ੍ਹਾਂ ਹੀ ਦਿਨਾਂ ਵਿੱਚ ਮੈਨੂੰ ਸ਼ਰਾਬ ਪੀਣ ਦੀ ਭੈੜੀ ਵਾਦੀ ਪੈ ਗਈ ਸੀ। ਇੱਕ ਦਿਨ ਸੰਧਿਆ ਵੇਲੇ ਦਰਿਆ ਦੇ ਕੰਢੇ ਮੈਂ ਆਪਣੇ ਬਗੀਚੇ ਵਿੱਚ ਸ਼ਾਮਾ ਦੇ ਨਾਲ ਟਹਿਲ ਰਿਹਾ ਸਾਂ ਜੋ ਹਨੇਰਾ ਵਧ ਗਿਆ। ਸ਼ਾਮਾ ਥੱਕ ਕੇ ਸੰਗਮਰਮਰ ਦੇ ਥੜ੍ਹੇ 'ਤੇ ਲੇਟ ਗਈ। ਮੈਂ ਉਸ ਦੇ ਕੋਲ ਹੀ ਬੈਠ ਗਿਆ। ਉਸ ਰਾਤ ਮੈਂ ਘੱਟ ਸ਼ਰਾਬ ਪੀਤੀ ਸੀ। ਮੈਂ ਸ਼ਾਮਾ ਦੀ ਮਨਮੋਹਣੀ ਸੂਰਤ ਨੂੰ ਚੁੱਪ-ਚਪੀਤੇ ਵੇਖ ਰਿਹਾ ਸਾਂ। ਮੈਨੂੰ ਇਉਂ ਅਨੁਭਵ ਹੁੰਦਾ ਸੀ ਜਿਉਂ ਉਹ ਇੱਕ ਖ਼ਿਆਲੀ ਮੂਰਤ ਹੈ, ਜਿਸ ਤੋਂ ਮੈਂ ਕਦੇ ਵੀ ਵੱਖ ਨਹੀਂ ਹੋ ਸਕਦਾ। ਸ਼ਾਮਾ ਦੇ ਲਾਗੇ ਹੋ ਕੇ ਉਸ ਦਾ ਹੱਥ ਆਪਣੇ ਹੱਥ ਵਿੱਚ ਲੈ ਕੇ ਮੈਂ ਆਖਿਆ, "ਮੇਰੀ ਪਿਆਰੀ ਸ਼ਾਮਾ, ਤੁਸੀਂ ਭਾਵੇਂ ਮੰਨੋ ਜਾਂ ਨਾ ਮੰਨੋ, ਮੈਂ ਤੁਹਾਡੇ ਪਿਆਰ ਨੂੰ ਕਦੇ ਵੀ ਨਹੀਂ ਭੁੱਲਾਂਗਾ।" ਇਸ ਗੱਲ ਦੇ ਮੂੰਹ ਵਿੱਚੋਂ ਨਿਕਲਦਿਆਂ ਹੀ ਮੈਂ ਚੌਂਕ ਪਿਆ। ਮੈਨੂੰ ਚੇਤੇ ਆ ਗਿਆ ਜੋ ਇਹੋ ਗੱਲ ਅੱਜ ਤੋਂ ਬਹੁਤ ਮੁੱਦਤ ਪਹਿਲਾਂ ਮੈਂ ਕਿਸੇ ਹੋਰ ਨੂੰ ਵੀ ਆਖੀ ਸੀ। ਠੀਕ ਉਸ ਵੇਲੇ ਗੰਗਾ ਦੇ ਪਾਰ ਤੋਂ ਹ-ਹ-ਹ ਤੇ ਖਿੜ-ਖਿੜ ਹੱਸਣ ਦੀ ਆਵਾਜ਼ ਮੇਰੇ ਕੰਨੀਂ ਪਈ। ਮੈਂ ਨਹੀਂ ਆਖ ਸਕਦਾ ਇਹ ਹਾਸੀ ਬਿਜਲੀ ਸੀ ਜਾਂ ਭੂਚਾਲ। ਉਸ ਵੇਲੇ ਮੈਂ ਬੇਹੋਸ਼ ਹੋ ਕੇ ਧਰਤੀ 'ਤੇ ਡਿੱਗ ਪਿਆ। ਜਦੋਂ ਮੈਨੂੰ ਹੋਸ਼ ਆਈ, ਮੈਂ ਵੇਖਿਆ ਜੋ ਮੈਂ ਆਪਣੇ ਕਮਰੇ ਵਿੱਚ ਲੇਟਿਆ ਪਿਆ ਹਾਂ। ਵਹੁਟੀ ਨੇ ਪੁੱਛਿਆ, "ਤੁਹਾਨੂੰ ਕੀ ਹੋ ਗਿਆ ਸੀ?" ਮੈਂ ਉੱਤਰ ਦਿੱਤਾ ਕਿ ਤੁਸਾਂ ਤੇ ਨਹੀਂ ਸੁਣਿਆ ਸੀ ਜੋ ਸਾਰਾ ਆਸਮਾਨ ਹਾ-ਹਾ ਦੇ ਹਾਸੇ ਨਾਲ ਗੂੰਜ ਰਿਹਾ ਸੀ। ਵਹੁਟੀ ਨੇ ਹੱਸ ਕੇ ਉੱਤਰ ਦਿੱਤਾ, "ਆਸਮਾਨ 'ਤੇ ਕੌਣ ਪਿਆ ਹੱਸਦਾ ਸੀ? ਮੈਂ ਆਸਮਾਨ 'ਤੇ ਪਖੇਰੂਆਂ ਦੇ ਝੁੰਡ ਉੱਡਦੇ ਵੇਖੇ ਸਨ। ਤੁਸੀਂ ਤਾਂ ਬੜੀ ਛੇਤੀ ਡਰ ਜਾਂਦੇ ਹੋ।" ਦੂਜੇ ਦਿਨ ਮੈਂ ਵੀ ਇਹੋ ਹੀ ਖ਼ਿਆਲ ਕੀਤਾ ਜੋ ਉਹ ਹਾਸੀ ਨਹੀਂ ਸੀ, ਸਗੋਂ ਮੁਰਗਾਬੀਆਂ ਦੇ ਝੁੰਡ ਦੀ ਉੱਡਣ ਦੀ ਆਵਾਜ਼ ਸੀ। ਪਰੰਤੂ ਜਿਉਂ-ਜਿਉਂ ਰਾਤ ਦਾ ਹਨੇਰਾ ਵਧਦਾ ਗਿਆ, ਮੈਨੂੰ ਆਪਣਾ ਪਹਿਲਾ ਆਸਮਾਨ ਹੀ ਸੱਚਾ ਪ੍ਰਤੀਤ ਹੋਇਆ। ਅਖ਼ੀਰ ਮੈਂ ਕੋਠੀ ਛੱਡਣ ਦਾ ਫ਼ੈਸਲਾ ਕੀਤਾ ਤੇ ਸ਼ਾਮਾ ਨਾਲ ਲੈ ਕੇ ਦਰਿਆ ਦੇ ਕੰਢੇ ਇੱਕ ਦੂਜੀ ਕੋਠੀ ਵਿੱਚ ਰਹਿਣ ਲੱਗ ਪਿਆ, ਜਿੱਥੇ ਆ ਕੇ ਮੈਨੂੰ ਆਪਣਾ ਪੁਰਾਣਾ ਵਹਿਮ ਭੁੱਲ ਗਿਆ। ਇੱਕ ਰੋਜ਼ ਅਸੀਂ ਬੇੜੀ ਵਿੱਚ ਬੈਠ ਕੇ ਸੈਰ ਨੂੰ ਗਏ। ਬੇੜੀ ਤੁਰਦੀ-ਤੁਰਦੀ ਵੱਸੋਂ ਤੋਂ ਬਹੁਤ ਦੂਰ ਨਿਕਲ ਗਈ। ਸੂਰਜ ਦੀਆਂ ਸੁਨਹਿਰੀ ਕਿਰਨਾਂ ਮੱਧਮ ਪੈਣ ਲੱਗ ਪਈਆਂ ਤੇ ਆਸਮਾਨ 'ਤੇ ਚੰਦਰਮਾ ਨੇ ਚਿੱਟੀ ਚਾਦਰ ਵਿਛਾ ਦਿੱਤੀ। ਜਦੋਂ ਚੰਦਰਮਾ ਦੀਆਂ ਕਿਰਨਾਂ ਰੇਤ 'ਤੇ ਪੈਂਦੀਆਂ ਤਾਂ ਮੇਰੇ ਮਨ ਦੇ ਸੰਸਾਰ ਵਿੱਚ ਖ਼ਿਆਲਾਂ ਦਾ ਇੱਕ ਤੂਫ਼ਾਨ ਆ ਜਾਂਦਾ। ਮੈਂ ਅਨੁਭਵ ਕਰ ਰਿਹਾ ਸਾਂ ਜੋ ਇਸ ਸੰਸਾਰ ਵਿੱਚ ਜਿਹੜਾ ਸੁਪਨੇ ਆਸਮਾਨ ਹੈ, ਮੇਰੇ ਤੇ ਸ਼ਾਮਾ ਬਿਨਾਂ ਹੋਰ ਕੋਈ ਨਹੀਂ। ਸ਼ਾਮਾ ਨੇ ਲਾਲ ਰੰਗ ਦਾ ਦੁਸ਼ਾਲਾ ਸਿਰ 'ਤੇ ਲਿਆ ਹੋਇਆ ਸੀ। ਉਸ ਵੇਲੇ ਉਹ ਸੱਜਰ ਵਿਆਹੀ ਵਹੁਟੀ ਮਾਲੂਮ ਹੁੰਦੀ ਸੀ। ਲਾਲ ਦੁਸ਼ਾਲੇ ਵਿੱਚ ਉਸ ਦਾ ਮੁੱਖ ਚੰਦਰਮਾ ਨੂੰ ਵੀ ਮਾਤ ਪਾ ਕਰਦਾ ਸੀ। ਇਸ ਭਿਆਨਕ ਚੁੱਪ ਵਿੱਚ ਸ਼ਾਮਾ ਨੇ ਮੇਰਾ ਹੱਥ ਆਪਣੇ ਹੱਥ ਵਿੱਚ ਲੈ ਲਿਆ। ਉਹ ਮੇਰੇ ਇਤਨੇ ਲਾਗੇ ਸੀ ਜੋ ਮੈਂ ਸਮਝਿਆ ਕਿ ਮੈਂ ਤੇ ਉਹ ਇੱਕ ਹੀ ਹਾਂ। ਜਾਂਦੇ-ਜਾਂਦੇ ਅਸੀਂ ਇੱਕ ਸੁੰਦਰ ਚਸ਼ਮੇ 'ਤੇ ਪੁੱਜ ਗਏ। ਚੰਦਰਮਾ ਦਾ ਸਾਫ਼-ਸਾਫ਼ ਪਰਛਾਵਾਂ ਪਾਣੀ ਵਿੱਚ ਕਿਹਾ ਚੰਗਾ ਲੱਗਦਾ ਸੀ। ਸ਼ਾਮਾ ਨੇ ਮੇਰੇ ਵੱਲ ਤੱਕਿਆ। ਉਸਦਾ ਦੁਸ਼ਾਲਾ ਉਸਦੇ ਸਿਰ ਤੋਂ ਖਿਸਕ ਗਿਆ। ਮੈਨੂੰ ਪਤਾ ਨਹੀਂ ਕੀ ਹੋ ਗਿਆ, ਪਰ ਮੈਂ ਆਪਣੇ ਆਪ ਵਿੱਚ ਨਹੀਂ ਸਾਂ। ਠੀਕ ਉਸ ਭਿਆਨਕ ਸਮੇਂ ਕਿਸੇ ਨੇ ਤਿੰਨ ਵਾਰੀ ਮੈਥੋਂ ਪੁੱਛਿਆ, "ਇਹ ਕੌਣ ਹੈ? ਇਹ ਕੌਣ ਹੈ? ਇਹ ਕੌਣ ਹੈ?" ਮੈਂ ਘਬਰਾ ਕੇ ਪਿੱਛੇ ਮੁੜਿਆ ਤੇ ਵੇਖਿਆ, ਮੇਰੀ ਵਹੁਟੀ ਵੀ ਕੰਬ ਗਈ। ਉੱਥੇ ਕੋਈ ਮੌਜੂਦ ਨਹੀਂ ਸੀ। ਅਸਾਂ ਉਸ ਨੂੰ ਕੇਵਲ ਵਹਿਮ ਹੀ ਸਮਝਿਆ। ਲੰਮੇ-ਲੰਮੇ ਕਦਮ ਚੁੱਕ ਕੇ ਅਸੀਂ ਬੇੜੀ ਵਿੱਚ ਵਾਪਸ ਆ ਗਏ। ਸਾਨੂੰ ਬਹੁਤ ਚਿਰ ਹੋ ਗਿਆ, ਇਸ ਲਈ ਅਸੀਂ ਸਿੱਧੇ ਸੌਣ ਵਾਲੇ ਕਮਰੇ ਵਿੱਚ ਚਲੇ ਗਏ ਅਤੇ ਸ਼ਾਮਾ ਝਟਪਟ ਹੀ ਸੌਂ ਗਈ। ਮੈਨੂੰ ਇਉਂ ਜਾਪਿਆ ਜੋ ਹਨੇਰੇ ਵਿੱਚ ਆਪਣੀ ਕੋਮਲ ਤੇ ਲੰਮੀ ਉਂਗਲੀ ਨਾਲ ਸ਼ਾਮਾ ਵੱਲ ਇਸ਼ਾਰਾ ਕਰਕੇ ਘੜੀ-ਮੁੜੀ ਕੋਈ ਮੈਨੂੰ ਪੁੱਛ ਰਿਹਾ ਹੋਵੇ, "ਇਹ ਕੌਣ ਹੈ? ਇਹ ਕੌਣ ਹੈ?" ਕਾਹਲੀ-ਕਾਹਲੀ ਉੱਠ ਕੇ ਤੀਲੀ ਬਾਲ ਕੇ ਮੈਂ ਲੈਂਪ ਜਗਾਇਆ। ਉਸ ਵੇਲੇ ਵੀ ਹਨੇਰੇ ਵਿੱਚ ਮੇਰੇ ਕੰਨੀਂ ਕਿਸੇ ਦੇ ਹੱਸਣ ਦੀ ਆਵਾਜ਼ ਪਈ। ਉਹ ਆਖ ਰਹੀ ਸੀ, "ਇਹ ਕੌਣ ਹੈ?" ਆਵਾਜ਼ ਧੀਮੀ ਹੋਣ ਲੱਗ ਪਈ, ਪਰੰਤੂ ਇਹ ਧੀਮੀ ਆਵਾਜ਼ ਮੇਰੇ ਦਿਲ ਨੂੰ ਚੀਰ ਰਹੀ ਸੀ। ਤੰਗ ਆ ਕੇ ਮੈਂ ਲੈਂਪ ਬੁਝਾ ਦਿੱਤਾ। ਇਤਨੇ ਵਿੱਚ ਆਪਣੀ ਬਾਰੀ ਵਿੱਚੋਂ ਮੈਨੂੰ ਆਵਾਜ਼ ਆਉਂਦੀ ਹੋਈ ਜਾਪੀ, "ਇਹ ਕੌਣ ਹੈ? ਇਹ ਕੌਣ ਹੈ?" ਇਸ ਵੇਲੇ ਮੇਰੇ ਕਮਰੇ ਵਿੱਚ ਜਿਹੜੀਆਂ ਚੀਜ਼ਾਂ ਪਈਆਂ ਸਨ, ਸਾਰਿਆਂ ਵਿੱਚੋਂ "ਇਹ ਕੌਣ ਹੈ?" ਦੀ ਆਵਾਜ਼ ਆ ਰਹੀ ਸੀ। ਡਾਕਟਰ, ਡਾਕਟਰ, ਕੀ ਤੁਸੀਂ ਹੁਣ ਮੇਰੀ ਬਿਮਾਰੀ ਸਮਝ ਗਏ ਹੋ? ਤੁਹਾਡੀ ਦਵਾਈ ਕਦੇ ਵੀ ਕਾਟ ਨਹੀਂ ਕਰੇਗੀ। ਮੈਂ ਆਪਣੀ ਪਹਿਲੀ ਵਹੁਟੀ ਨੂੰ, ਜਿਸ ਨੇ ਮੇਰੀ ਖਾਤਰ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ, ਆਖਿਆ ਸੀ ਜੋ ਮੈਂ ਤੁਹਾਡੀ ਪ੍ਰੀਤ ਨੂੰ ਕਦੇ ਨਹੀਂ ਭੁੱਲਾਂਗਾ। ਆਹ ਮੈਨੂੰ ਆਪਣੇ ਕੀਤੇ ਹੋਏ ਕੌਲ ਵਿਸਰ ਗਏ ਨੇ, ਦੂਜਾ ਵਿਆਹ ਕਰਾ ਲਿਆ। ਹੁਣ ਮੌਤ ਦੇ ਬਿਨਾਂ ਮੇਰਾ ਹੋਰ ਕੋਈ ਇਲਾਜ ਨਹੀਂ ਹੈ।